ਹੈਲੋ ਬੱਚੇ, ਮੈਂ ਤੁਹਾਡਾ ਆਪਣਾ doctor Sunil Kumar Garg, Education Hub, Bombay Institute, Mansa ਤੇ ਪਟਿਆਲਾ। ਬੱਚੇ, ਅੱਜ ਅਸੀਂ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਐਮਸੀਕਿਊ ਕਰਾਂਗੇ। ਇਹ ਐਮਸੀਕਿਊ ਤੁਹਾਨੂੰ ਜੋ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਜ਼ ਜਿਹੜੀਆਂ ਬ- ਆਪਣੇ ਕੋਲ ਅੱਠ ਸੌ ਬਾਈ ਪੋਸਟਾਂ ਆਪਣੇ ਕੋਲ ਡੀ ਐਚ ਐਸ ਵੱਲੋਂ ਆ ਰਹੀਆਂ, ਉਹਨਾਂ ਲਈ ਇੰਪੋਰਟੈਂਟ ਹੋਣ ਵਾਲੇ ਨੇ। ਅੱਠ ਸੌ ਬਾਈ ਪੋਸਟਾਂ ਦੇ ਵਿੱਚੋਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਦੋ ਸੌ ਸੱਤਰ ਪੋਸਟਾਂ M P H W male ਦੀਆਂ ਹੈਗੀਆਂ, ਇੱਕ ਸੌ ਬਾਈ ਪੋਸਟਾਂ M P H W female ਯਾਨੀ ਕਿ ਏ ਐਨ ਐਮ ਦੀਆਂ ਹੈਗੀਆਂ ਅਤੇ ਆਪਣੇ ਕੋਲ ਬਾਕੀ ਤਿੰਨ ਸੌ ਗਿਆਰਾਂ ਪੋਸਟਾਂ ਆਪਣੇ ਕੋਲ GNM ਅਤੇ B ਐਸ ਸੀ ਨਰਸਿੰਗ ਦੇ ਲਈ ਸਟਾਫ ਨਰਸ ਦੀਆਂ ਹੈਗੀਆਂ ਅਤੇ ਆਪਣੇ ਕੋਲ ਇੱਕ ਆਪਣੇ ਕੋਲ ਲੈਬੋਰਟਰੀ ਟੈਕਨੀਸ਼ੀਅਨ ਦੀਆਂ ਪੋਸਟਾਂ ਜਿਹੜੀਆਂ ਆ ਰਹੀਆਂ। ਜੋ ਬੱਚਾ ਔਨਲਾਈਨ ਕੋਚਿੰਗ ਲੈਣਾ ਚਾਹੁੰਦਾ ਹੈਗਾ, ਉਹ ਔਨਲਾਈਨ ਕੋਚਿੰਗ ਦੇ ਲਈ ਬੱਚੇ nine nine four six three zero seven nine six eight zero 'ਤੇ ਬੇਟਾ ਸੰਪਰਕ ਕਰ ਸਕਦਾ ਹੈ। ਜੋ ਬੱਚਾ ਬੇਟਾ ਸਾਡੇ ਫ੍ਰੀ WhatsApp group ਦੇ ਨਾਲ ਜੁੜਨਾ ਚਾਹੁੰਦਾ ਹੈਗਾ, ਉਹ ਬੱਚੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਹਾਨੂੰ ਫ੍ਰੀ WhatsApp group ਦਾ ਲਿੰਕ ਮਿਲ ਜਾਏਗਾ। ਤੁਸੀਂ ਉਹਦੇ ਵਿੱਚ ਤੁਸੀਂ ਫ੍ਰੀ WhatsApp group ਦੇ ਵਿੱਚ ਜੁੜ ਸਕਦੇ ਹੋ। ਅਤੇ ਬਾਕੀ ਬੇਟਾ M P H W male, female ਅਤੇ GNM ਦੀ ਕੋਚਿੰਗ ਹੈ ਜਿਹੜੀ ਉਹ ਆਲਰੇਡੀ ਚੱਲ ਰਹੀ ਹੈ। ਹਰ ਰੋਜ਼ ਬੇਟਾ ਕਲਾਸ ਲੱਗ ਰਹੀ ਹੈ ਸ਼ਾਮ ਦੇ ਅੱਠ ਵਜੇ ਤੋਂ ਲੈ ਕੇ ਨੌ ਵਜੇ ਤੱਕ। ਜੋ ਬੱਚੇ ਬੇਟਾ ਕਲਾਸ ਨੂੰ ਜੁਆਇਨ ਕਰਨਾ ਚਾਹੁੰਦੇ ਨੇ, ਉਹ ਇਸ ਨੰਬਰ 'ਤੇ ਸੰਪਰਕ ਕਰ ਸਕਦੇ ਨੇਗੇ। ਕੋਚਿੰਗ ਲੈਣਾ ਚਾਹੁੰਦੇ ਨੇ, ਉਹ ਇਸ ਨੰਬਰ 'ਤੇ ਸੰਪਰਕ ਕਰ ਸਕਦੇ ਨੇ। ਜੋ ਬੱਚੇ ਬੇਟਾ ਨਵੇਂ ਨੇ ਮੇਰੇ ਚੈਨਲ 'ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਬਟਨ ਜ਼ਰੂਰ ਦਬਾ ਲੈਣ ਅਤੇ ਜਿਹੜੀਆਂ ਵੀਡੀਓਜ਼ ਬੇਟਾ ਹਿਡਨ ਹੋਈਆਂ ਹੋਈਆਂ ਹੈਗੀਆਂ, ਉਹਨਾਂ ਵੀਡੀਓਜ਼ ਨੂੰ ਦੇਖਣਾ ਚਾਹੁੰਦੇ ਨੇ ਤਾਂ ਚੈਨਲ ਨੂੰ ਜੁਆਇਨ ਕਰ ਲੈਣ। ਜੁਆਇਨ ਦੀ ਆਪਸ਼ਨ ਚੈਨਲ ਦੇ ਉੱਪਰ ਆ ਰਹੀ ਹੈ, ਜੁਆਇਨ ਕਰ ਸਕਦੇ ਨੇਗੇ। ਬਿਲਕੁਲ ਨਾ ਮਾਤਰ ਉਣਾਸੀ ਰੁਪਏ ਫੀਸ ਹੈਗੀ, ਜਿਹਦੇ ਵਿੱਚ ਤੁਸੀਂ ਜੁਆਇਨ ਕਰਕੇ ਹਿਡਨ ਜਿਹੜੀਆਂ ਵੀਡੀਓਜ਼ ਹੈ ਉਹਨਾਂ ਨੂੰ ਦੇਖ ਸਕਦੇ ਹੋ। ਇਹ ਫੀਸ YouTube ਦੀ ਹੈਗੀ, ਇਹ ਫੀਸ ਮੇਰੀ ਨਹੀਂ ਹੈ। ਤਾਂ ਆਪਾਂ ਬੱਚੇ ਅੱਜ ਦੀ ਕਲਾਸ ਦਾ ਪਹਿਲਾ ਕੁਐਸਚਨ ਦੇਖੋ ਕੀ ਕਹਿ ਰਿਹਾ ਹੈਗਾ। ਅੱਜ ਦੀ ਕਲਾਸ ਦਾ ਪਹਿਲਾ ਕੁਐਸਚਨ ਬੇਟਾ, ਬੱਚੇ ਵਿੱਚ ਮਾਂ ਦੇ ਐਂਟੀਬੋਡੀਜ਼ ਤੋਂ ਪ੍ਰਾਪਤ ਕੀਤੀ ਪੈਸਿਵ ਆਰਟੀਫਿਸ਼ੀਅਲ ਇਮਿਊਨਿਟੀ ਸਿਰਫ ਡੈਸ਼ ਮਹੀਨਿਆਂ ਤੱਕ ਰਹਿੰਦੀ ਹੈ। ਸਾਨੂੰ ਪਤਾ ਹੈ ਬੇਟਾ, ਜਿਹੜਾ ਬੱਚਾ ਮਾਂ ਤੋਂ ਐਂਟੀਬੋਡੀਜ਼ ਰਾਹੀਂ ਬੇਟਾ ਇਮਿਊਨਿਟੀ ਲੈਂਦਾ, ਪਹਿਲੀ ਗੱਲ ਤਾਂ ਉਹ ਯਾਦ ਰੱਖੋ ਬੱਚੇ, ਉਹਨੂੰ ਅਸੀਂ ਪੈਸਿਵ ਆਰਟੀਫਿਸ਼ੀਅਲ ਇਮਿਊਨਿਟੀ ਕਹਿੰਦੇ ਹੈਗੇ। ਦੂਸਰੀ ਗੱਲ ਬੱਚੇ, ਇਹ ਆਪਣੇ ਕੋਲ ਕਿੰਨੇ ਮਹੀਨਿਆਂ ਤੱਕ ਬੱਚੇ ਦੇ ਵਿੱਚ ਰਹਿੰਦੀ ਹੈ ਜਨਮ ਲੈਣ ਤੋਂ ਬਾਅਦ? ਇਹ ਤਿੰਨ ਤੋਂ ਛੇ ਮਹੀਨਿਆਂ ਤੱਕ ਬੱਚੇ ਦੇ ਵਿੱਚ ਰਹਿੰਦੀ ਹੈ। ਆਰਟੀਫਿਸ਼ੀਅਲ ਇਮਿਊਨਿਟੀ ਹੈ ਜਿਹੜੀ, ਪੈਸਿਵ ਆਰਟੀਫਿਸ਼ੀਅਲ ਇਮਿਊਨਿਟੀ ਹੈ, ਇਹ ਤਿੰਨ ਤੋਂ ਛੇ ਮਹੀਨਿਆਂ ਤੱਕ ਬੱਚੇ ਦੇ ਵਿੱਚ ਰਹਿੰਦੀ ਹੈ। ਦੂਸਰਾ ਕੁਐਸਚਨ, ਕਿਸ ਵਿਧੀ ਦੁਆਰਾ ਲੂਣ ਦੀ ਊਚ ਗਾੜਾਪਣ ਇੱਕ ਰੱਖਿਅਕ ਵਜੋਂ ਕੰਮ ਕਰਦੀ ਹੈ? ਸਾਨੂੰ ਬੱਚੇ ਪਤਾ ਹੈ ਵੀ ਅਸੀਂ ਅਸੀਂ ਜਿਹੜਾ ਰੱਖਿਅਕ ਪ੍ਰਜਰਵੇਟਿਵ ਬੇਟਾ, ਪ੍ਰਜਰਵੇਟਿਵ ਦੀ ਇੱਥੇ ਗੱਲ ਕੀਤੀ ਗਈ ਹੈ। ਜਿਹੜਾ ਅਸੀਂ ਲੂਣ ਦਾ ਗਾੜਾਪਣ ਜੇ ਬੇਟਾ, ਜਿਵੇਂ ਆਪਣੇ ਕੋਲ ਸਧਾਰਨ ਨਮਕ ਦਾ ਫਾਰਮੂਲਾ ਕੀ ਹੈ? Sodium chloride. ਜਿਹੜਾ ਸੋਡੀਅਮ ਕਲੋਰਾਈਡ ਹੈ ਬੱਚੇ, ਉਹ ਜਦੋਂ ਅਸੀਂ ਸੋਡੀਅਮ ਕਲੋਰਾਈਡ ਨੂੰ ਆਪਾਂ ਅਚਾਰ ਦੇ ਵਿੱਚ ਪਾਉਂਦੇ ਹੈਗੇ, ਤੁਹਾਨੂੰ ਪਤਾ ਹੈ ਅਚਾਰ ਦੇ ਵਿੱਚ ਉਹ ਪ੍ਰਜਰਵੇਟਿਵ ਦਾ ਕੰਮ ਕਰਦਾ ਹੈਗਾ। ਆਪਣੇ ਕੋਲ ਕਿਸ ਵਿਧੀ ਦੁਆਰਾ ਲੂਣ ਦੀ ਊਚ ਗੜ ਊਚ ਗਾੜਾਪਣ ਇੱਕ ਰੱਖਿਅਕ ਵਜੋਂ ਕੰਮ ਕਰਦੀ ਹੈ? ਬੇਟਾ, ਇੱਕ ਤਾਂ ਨੰਬਰ ਇੱਕ ਇਹ ਨਮੀ ਨੂੰ ਘਟਾਉਂਦੀ ਹੈ ਬੇਟਾ, ਦੂਸਰੀ ਅੰਜਾਈਮਾਂ ਦੀ ਗਤੀਵਿਧੀ ਨੂੰ ਘਟਾਉਂਦੀ ਹੈ, ਤੀਸਰਾ ਜਿਹੜਾ ਲੂਣ ਦਾ ਗਾੜਾਪਣ ਹੈ ਉਹ ਰੋਗਾ ਰੋਗਾਣੂਆਂ ਦੁਆਰਾ ਲੋੜੀਂਦੀ ਆਕਸੀਜਨ ਨੂੰ ਘਟਾਉਂਦੀ ਹੈ, ਜਿਸ ਨਾਲ ਜਿਹੜੇ ਰੋਗਾਣੂ ਹੈਗੇ ਉਹ ਮਰ ਜਾਂਦੇ ਨੇ। ਅਤੇ ਇੱਥੇ ਆਪਸ਼ਨ ਹੈ ਜਿਹੜੀ ਉਪਰੋਕਤ ਸਾਰੇ ਬੱਚੇ ਆਨਸਰ ਦੇ ਵਿੱਚ ਆ ਜਾਏਗਾ ਅਤੇ ਇਹਨੂੰ ਯਾਦ ਰੱਖਣਾ ਹੈਗਾ। ਤੀਸਰਾ ਕੁਐਸਚਨ ਕੀ ਕਹਿ ਰਿਹਾ ਹੈਗਾ? ਲਿਪਿਡ ਕੀ ਹਨ? ਬੱਚੇ, ਲਿਪਿਡ ਕੀ ਹਨ? ਇੱਕ ਤਾਂ ਲਿਪਿਡ ਆਪਣੇ ਕੋਲ ਮਿਸ਼ਰਣਾਂ ਦਾ ਵਿਭਿੰਨ ਸਮੂਹ ਬੇਟਾ, ਵੱਖਰਾ ਵੱਖਰਾ ਸਮੂਹ ਮਿਸ਼ਰਣਾਂ ਦਾ, ਜਿਹਦੇ ਵਿੱਚ ਆਮ ਤੌਰ 'ਤੇ ਫੈਟੀ ਐਸਿਡ ਅਤੇ ਗਲਿਸਰੋਲ। ਬੇਟਾ, ਯਾਦ ਰੱਖਣਾ, ਲਿਪਿਡ ਦੇ ਵਿੱਚ ਜਦੋਂ ਲਿਪਿਡ ਨੂੰ ਤੋੜਦੇ ਹਾਂ, ਉਹਦੇ ਵਿੱਚ ਬੇਟੇ ਬੱਚੇ ਆਪਣੇ ਕੋਲ ਇੱਕ ਤਾਂ ਫੈਟੀ ਐਸਿਡ ਹੁੰਦੇ ਨੇਗੇ, ਦੂਸਰਾ ਆਪਣੇ ਕੋਲ ਗਲਿਸਰੋਲ ਹੁੰਦਾ ਹੈਗਾ। ਅਤੇ ਦੂਸਰਾ ਦੂਸਰੀ ਆਪਸ਼ਨ ਦੇਖੋ ਕੀ ਕਹਿ ਰਹੀ ਹੈ, ਗੈਰ ਧਰੂਵੀ ਜੈਵਿਕ ਘੋਲਨ ਵਿੱਚ ਘੁਲਣਸ਼ੀਲ, ਬਿਲਕੁਲ ਠੀਕ ਹੈ। ਤੀਸਰਾ ਪਾਣੀ ਵਿੱਚ ਘੁਲਣਸ਼ੀਲ। ਬੇਟਾ, ਆਪਣੇ ਕੋਲ ਕੀ ਲਿਪਿਡ ਲਿਪਿਡ ਪਾਣੀ ਵਿੱਚ ਘੁਲਣਸ਼ੀਲ ਹਨ? ਨਹੀਂ ਬੇਟਾ, ਪਾਣੀ ਬਿਲ ਵਿੱਚ ਘੁਲਣਸ਼ੀਲ ਨਹੀਂ ਹਨ, ਠੀਕ ਹੈ। ਇੱਥੇ ਆਪਣੇ ਕੋਲ ਲਿਪਿਡ ਕੀ ਨੇ? ਸਾਰੇ ਆ ਜਾਣਗੇ, ਇਹ ਘੁਲਣਸ਼ੀਲ ਨਹੀਂ ਹਨ, ਅਘੁਲਣਸ਼ੀਲ ਨੇ। ਅਤੇ ਆਮ ਬੈਕਟੀਰੀਆ ਵਿਕਾਸ ਬੇਟਾ ਗਰੋਥ ਦਰਸਾਉਂਦਾ ਹੈ। ਬੱਚੇ, ਆਪਣੇ ਕੋਲ ਜਿਹੜੀ ਬੈਕਟੀਰੀਆ ਦੀ ਗਰੋਥ ਹੈ, ਵਿਕਾਸ ਦਰ ਹੈ, ਉਹ ਚਾਰ ਪੜਾਵਾਂ ਦੇ ਵਿੱਚ ਹੁੰਦੀ ਹੈ ਬੱਚੇ, ਯਾਦ ਰੱਖਣਾ ਹੈਗਾ। ਅਤੇ ਗ੍ਰਾਮ ਸਟੇਨਿੰਗ ਇੱਕ ਉਦਾਹਰਨ ਹੈ ਬੱਚੇ, ਆਪਣੇ ਕੋਲ ਡਿਫਰੈਂਸ਼ੀਅਲ ਸਟੇਨਿੰਗ ਦੀ ਐਗਜਾਮਪਲ ਹੈ, ਵਿਭਿੰਨ ਧੱਬਿਆਂ ਦੀ ਬੇਟਾ ਐਗਜਾਮਪਲ ਹੈਗੀ ਆਪਣੇ ਕੋਲ ਗ੍ਰਾਮ ਸਟੇਨਿੰਗ। ਲਪੇਟਣ ਵਾਲੇ ਯੰਤਰਾਂ ਨੂੰ ਆਟੋਕਲੇਵ ਕੀਤਾ ਜਾਣਾ ਚਾਹੀਦਾ ਹੈ। ਬੱਚੇ, ਯਾਦ ਰੱਖਣਾ ਹੈਗਾ, ਰੈਪਡ ਇੰਸਟਰੂਮੈਂਟ ਰੈਪਡ ਇੰਸਟਰੂਮੈਂਟ ਜਿਹੜੇ ਹੈਗੇ ਗੇ ਉਹਨਾਂ ਨੂੰ ਅਸੀਂ ਆਟੋਕਲੇਵ ਕਰਦੇ ਹਾਂ ਤੀਹ ਮਿੰਟਾਂ ਦੇ ਲਈ, ਯਾਨੀ ਕਿ ਅੱਧੇ ਘੰਟੇ ਦੇ ਲਈ ਬੱਚੇ ਅਸੀਂ ਆਟੋਕਲੇਵ ਕਰ ਦਿਆਂਗੇ। ਜਿਹੜੇ ਅਨਰੈਪਡ ਬੇਟਾ ਇੰਸਟਰੂਮੈਂਟ ਹੁੰਦੇ ਨੇਗੇ, ਉਹਨਾਂ ਨੂੰ ਅਸੀਂ ਵੀਹ ਮਿੰਟ ਦੇ ਲਈ ਬੇਟਾ ਆਟੋਕਲੇਵ ਕੀਤਾ ਜਾਂਦਾ ਹੈਗਾ। ਆਟੋਕਲੇਵ ਕੀ ਹੈ? ਆਟੋਕਲੇਵ ਬੇਟਾ ਇੱਕ ਸਟਰਲਾਈਜੇਸ਼ਨ ਦੀ ਇੱਕ ਟੈਕਨੀਕ ਹੈਗੀ, ਜਿਹਦੇ ਵਿੱਚ ਅਸੀਂ ਇੰਸਟਰੂਮੈਂਟਸ ਨੂੰ ਰੋਗਾਣੂ ਇੰਸਟਰੂਮੈਂਟਸ ਨੂੰ ਬੇਟਾ ਮਾਈਕਰੋਬਜ ਫ੍ਰੀ ਕਰ ਦਿਆਂਗੇ, ਪੈਥੋਜਨ ਫ੍ਰੀ ਕਰ ਦਿਆਂਗੇ, ਵੀ ਕੋਈ ਵੀ ਉਹਦੇ ਉੱਪਰ ਬੈਕਟੀਰੀਅਲ ਗਰੋਥ ਨਾ ਹੋਈ ਹੋਵੇ ਜਾਂ ਫਿਰ ਮਾਈਕਰੋ ਆਰਗੇਨਿਜ਼ਮ ਨਾ ਹੋਵੇ। ਤਾਂ ਆਪਣੇ ਕੋਲ ਜਿਹੜੀ ਆਟੋਕਲੇਵ ਹੈ ਉਹ ਇੱਕ ਸੌ ਇੱਕੀ ਡਿਗਰੀ ਸੈਲਸੀਅਸ 'ਤੇ ਕੀਤਾ ਜਾਂਦਾ ਅਤੇ ਪੰਦਰਾਂ ਐਲ ਬੀ ਐਸ ਪ੍ਰੈਸ਼ਰ 'ਤੇ ਕੀਤਾ ਜਾਂਦਾ ਹੈਗਾ, ਵੀਹ ਮਿੰਟ ਦੇ ਲਈ ਅਨਰੈਪਡ ਇੰਸਟਰੂਮੈਂਟ ਦੇ ਲਈ ਬੇਟਾ ਅਤੇ ਤੀਹ ਮਿੰਟ ਦੇ ਲਈ ਬੇਟਾ ਰੈਪਡ ਇੰਸਟਰੂਮੈਂਟ ਦੇ ਲਈ ਕੀਤਾ ਜਾਂਦਾ ਹੈਗਾ, ਯਾਦ ਰੱਖਣਾ ਹੈਗਾ।
ਬੱਚੇ, ਸੱਤਵਾਂ ਕੁਐਸਚਨ ਬਹੁਤ ਇੰਪੋਰਟੈਂਟ ਹੈਗਾ। ਸੈਫਿਲਿਸ ਦਾ ਪਤਾ ਪਤਾ ਲਗਾਉਣ ਲਈ ਵਰਤਿਆ ਜਾਣ ਵਾਲਾ ਟੈਸਟ ਕੀ ਹੈ? ਬੱਚੇ, ਆਪਣੇ ਕੋਲ ਜਿਹੜਾ ਸੈਫਿਲਿਸ ਦਾ ਪਤਾ ਲਗਵਾਉਂਦਾ ਹੈਗਾ, ਉਸ ਉਸ ਟੈਸਟ ਨੂੰ ਬੋਲਦੇ ਆ ਵੀ ਡੀ ਆਰ ਐਲ ਟੈਸਟ। ਹੁਣ ਆਪਾਂ ਨੂੰ ਪਤਾ ਹੈਗਾ ਵੀ ਜਿਹੜੀ ਸੈਫਿਲਿਸ ਅਤੇ ਗੋਨੋਰੋਈਆ, ਇਹ ਦੋ ਬਿਮਾਰੀਆਂ ਬੱਚੇ ਆਪਣੇ ਕੋਲ ਸੈਕਸ਼ੂਅਲੀ ਟਰਾਂਸਮਿਟਡ ਡਿਜੀਜ਼ਜ਼ ਨੇ, ਜਿਹੜੀਆਂ ਬੈਕਟੀਰੀਆ ਦੇ ਦੁਆਰਾ ਹੁੰਦੀਆਂ ਹੈਗੀਆਂ। ਜਿਹੜੀ ਸੈਫਿਲਿਸ ਹੈ, ਇਸ ਇਹ ਬੈਕਟੀਰੀਆ ਜਿਹੜਾ ਇਹਦਾ ਬੈਕਟੀਰੀਆ ਹੈਗਾ, ਉਹ ਯਾਦ ਰੱਖ ਲਓ, ਟ੍ਰੈਪੋਨੋਮਾ ਪਲੇਡੀਅਮ। ਬੇਟਾ, ਟ੍ਰੈਪੋਨੋਮਾ ਪਲੇਡੀਅਮ ਹੈ ਜਿਹੜਾ, ਉਹ ਆਪਣੇ ਕੋਲ ਸੈਫਿਲਿਸ ਦਾ ਕਾਰਨ ਬਣਦਾ ਹੈਗਾ ਬੈਕਟੀਰੀਆ ਦਾ। ਕਾਪੀ ਪੈਨ ਲੈ ਕੇ ਕੋਲੇ ਬੈਠਿਆ ਕਰੋ, ਹਰੇਕ ਪੁਆਇੰਟ ਨੂੰ ਲਿਖਦੇ ਜਾਇਆ ਕਰੋ। ਅਤੇ ਵਿਡਾਲ ਟੈਸਟ ਵਿੱਚ ਆਪਾਂ ਨੂੰ ਪਤਾ ਟਾਈਫਾਇਡ ਦੇ ਲਈ ਕੀਤਾ ਜਾਂਦਾ ਹੈਗਾ। ਅਤੇ ਸ਼ਿਕ ਸਿੰਕ ਟੈਸਟ ਬੇਟਾ ਤੁਸੀਂ ਦੱਸਣਾ ਹੈਗਾ ਕਿਸ ਦੇ ਲਈ ਕੀਤਾ ਜਾਂਦਾ ਹੈਗਾ। ਅਤੇ ਅਲਾਈਜ਼ਾ ਟੈਸਟ ਸਾਨੂੰ ਪਤਾ ਆਟੋ ਇਮਿਊਨ ਡਿਜੀਜ਼ ਦੇ ਲਈ, ਜਿਹਦੇ ਵਿੱਚ ਬੱਚੇ ਆਪਣੇ ਕੋਲ ਏਡਜ਼ ਅਤੇ ਐਚ I ਵੀ ਆ ਗਈ, ਐਚ I ਵੀ ਆ ਗਿਆ, ਉਹਦੇ ਲਈ ਅਲਾਈਜ਼ਾ ਟੈਸਟ ਅਸੀਂ ਕਰਦੇ ਆਂਗੇ। ਵਰਤੇ ਗਏ ਯੰਤਰਾਂ ਦੀ ਪ੍ਰੋਸੈਸਿੰਗ ਵਿੱਚ ਹੇਠ ਲਿਖਿਆਂ ਵਿੱਚੋਂ ਕਿਹੜਾ ਪਹਿਲਾ ਕਦਮ ਹੈ? ਬੱਚੇ, ਜਿਹੜੇ ਜਦੋਂ ਕੋਈ ਵੀ ਅਸੀਂ ਇੰਸਟਰੂਮੈਂਟ ਨੂੰ ਵਰਤ ਲੈਂਦੇ ਹਾਂ, ਯੂਜ ਕਰ ਲੈਂਦੇ ਹਾਂ, ਸਭ ਤੋਂ ਪਹਿਲਾਂ ਉਹਦੀ ਅਸੀਂ ਸਫਾਈ ਕਰਦੇ ਹੈਗੇ ਅੰਡਰ ਵਾਟਰ, ਸਿੰਪਲ ਵਾਟਰ ਦੇ ਨਾਲ ਉਹਦੀ ਸਫਾਈ ਕੀਤੀ ਜਾਂਦੀ ਹੈਗੀ। ਫਿਰ ਉਸ ਤੋਂ ਬਾਅਦ ਬੱਚੇ ਉਹਨੂੰ ਅਸੀਂ ਸਟਰਲਾਈਜ਼ ਕਰਦੇ ਹਾਂ। ਇੱਥੇ ਸਾਡੇ ਕੋਲ ਆਨਸਰ ਆ ਜਾਏਗਾ ਸਫਾਈ। ਬੱਚੇ, ਆਪਣੇ ਕੋਲ ਯਾਦ ਰੱਖਣਾ, ਹਰੇਕ ਪੁਆਇੰਟ ਇੰਪੋਰਟੈਂਟ ਹੁੰਦਾ ਹੈਗਾ। ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ, ਆਮ ਤੌਰ 'ਤੇ ਪੇਪਰਾਂ ਦੇ ਵਿੱਚ ਇਹ ਪੁੱਛਿਆ ਹੀ ਜਾਂਦਾ ਹੈਗਾ, ਪਰ ਇਹ ਮੋਸਟਲੀ ਬੱਚੇ ਬੇਟਾ ਗਲਤ ਕਰਕੇ ਆਉਂਦੇ ਨੇਗੇ। ਹਸਪਤਾਲ ਦੇ ਕੂੜੇ ਦੇ ਨਿਪਟਾਰੇ ਦਾ ਸਭ ਤੋਂ ਵਧੀਆ ਤਰੀਕਾ ਕੀ ਹੈ? ਬੱਚੇ, ਸਾਨੂੰ ਪਤਾ ਹੈ ਵੀ ਹਸਪਤਾਲ ਦੇ ਵਿੱਚੋਂ ਜਿਹੜਾ ਕੂੜਾ ਨਿਕਲਦਾ, ਉਹ ਉਹਦੇ ਵਿੱਚ ਸਾਡੇ ਕੋਲ ਪੈਥੋਜੈਨਿਕ ਸਬਸਟਾਂਸਸ ਆ ਜਾਂਦੀਆਂ ਹੈਗੀਆਂ, ਜਿਹਦੇ ਜਿਹਦੇ ਵਿੱਚ ਬੇਟਾ ਬਲੱਡ ਵਗੈਰਾ ਆ ਗਿਆ, ਠੀਕ ਹੈ, ਪਲੇਸੈਂਟਾ ਆ ਗਿਆ। ਉਹਨਾਂ ਦੇ ਨਿਪਟਾਰੇ ਲਈ ਸਭ ਤੋਂ ਵਧੀਆ ਤਰੀਕਾ ਬੱਚੇ ਕੀ ਆ? ਉਹਨਾਂ ਨੂੰ ਅਸੀਂ ਭਸਮ ਕਰਨਾ ਹੈਗਾ। ਭਸਮ ਕਰਨਾ ਮਤਲਬ ਕਿ ਇੰਸੀ ਇੰਸੀਰੇਸ਼ਨ ਕਰਨੀ ਹੈਗੀ, ਜਲਾਉਣਾ ਨਹੀਂ ਹੈ ਬੇਟਾ, ਯਾਦ ਰੱਖਣਾ, ਜਲਾਉਣਾ ਨਹੀਂ ਹੈ। ਬੱਚੇ, ਮੋਸਟਲੀ ਬੱਚੇ ਜਲਾਉਣਾ ਦੇ ਉੱਪਰ ਹੀ ਟਿਕ ਕਰਕੇ ਆਉਂਦੇ ਨੇਗੇ, ਪਰ ਜਲਾਉਣਾ ਨਹੀਂ ਆਊਗਾ ਆਨਸਰ। ਆਨਸਰ ਆਊਗਾ ਭਸਮ ਕਰਨਾ, ਇਨਸੀਰੇਟ ਕਰਨਾ। ਬੱਚੇ, ਅੱਜ ਕੱਲ੍ਹ ਵੱਡੇ ਵੱਡੇ ਜਿੱਥੇ ਡੈੱਡ ਬੋਡੀਜ਼ ਨੂੰ ਜਲਾਇਆ ਜਾਂਦਾ ਹੈਗਾ ਬੇਟਾ, ਜਿੱਥੇ ਅਸੀਂ ਫੋਰਨ ਕੰਟਰੀ ਦੀ ਗੱਲ ਕਰ ਲਈਏ, ਉੱਥੇ ਇਨਸੀਰੇਟ ਕੀਤਾ ਜਾਂਦਾ ਹੈਗਾ। ਉੱਥੇ ਕੀ ਕੀਤਾ ਜਾਂਦਾ ਹੈਗਾ? ਇਨਸੀਰੇਟ ਕੀਤਾ ਜਾਂਦਾ, ਭਸਮ ਕੀਤਾ ਜਾਂਦਾ ਹੈਗਾ। ਬੱਚੇ, ਦਸਵਾਂ ਕੁਐਸਚਨ ਦੇਖੋ, ਡਾਇਬਟੀਜ਼ ਮੈਲੀਟਸ ਦੇ ਮੈਟਾਬੋਲਿਜ਼ਮ ਵਿੱਚ ਵਿਗਾੜ ਕਿਸ ਨਾਲ ਸੰਬੰਧਿਤ ਹੈ? ਬੇਟਾ, ਜਿਹੜੀ ਡਾਇਬਟੀਜ਼ ਮੈਲੀਟਸ ਹੈ, ਇਹ ਇਹਦੀ ਮੈਟਾਬੋਲਿਜ਼ਮ ਵਿੱਚ ਵਿਗਾੜ ਹੈ ਜਿਹੜਾ, ਉਹ ਕਾਰਬੋਹਾਈਡਰੇਟ ਦੇ ਨਾਲ ਸੰਬੰਧਿਤ ਹੈ। ਸਾਨੂੰ ਪਤਾ ਹੈ ਗਲੂਕੋਜ਼ ਦਾ ਲੈਵਲ ਡਾਇਬਟੀਜ਼ ਦੇ ਵਿੱਚ ਡਾਊਨ ਹੋ ਜਾਂਦਾ ਜਾਂ ਫਿਰ ਇਨਕਰੀਜ਼ ਹੋ ਜਾਂਦਾ। ਜੇਕਰ ਗਲੂਕੋਜ਼ ਦਾ ਲੈਵਲ ਘੱਟ ਜੇ, ਉਹਨੂੰ ਅਸੀਂ ਹਾਈਪੋਗਲਾਈਸੀਮੀਆ ਬੋਲਦੇ ਹਾਂ। ਜੇਕਰ ਗਲੂਕੋਜ਼ ਦਾ ਲੈਵਲ ਵੱਧ ਜੇ, ਉਹਨੂੰ ਹਾਈਪਰਗਲਾਈਸੀਮੀਆ ਬੋਲਿਆ ਜਾਂਦਾ ਹੈ। ਬੱਚੇ, ਇਹ ਵੀ ਯਾਦ ਰੱਖਣਾ ਹੈਗਾ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਉਹਨਾਂ ਬੱਚਿਆਂ ਤੱਕ ਜਿਹੜੇ ਬੱਚੇ M P H W male ਦੀ, ਫੀਮੇਲ ਦੀ ਤਿਆਰੀ ਕਰ ਰਹੇ ਨੇਗੇ। ਜੋ ਬੱਚੇ ਔਨਲਾਈਨ ਕੋਚਿੰਗ ਲੈਣਾ ਚਾਹੁੰਦੇ ਨੇਗੇ, ਉਹ nine four six three zero।
seven nine six eight zero ਤੇ ਬੇਟਾ ਸੰਪਰਕ ਕਰ ਸਕਦੇ ਨੇ। ਜੋ ਬੱਚੇ ਨਵੇਂ ਨੇ, ਸਬਸਕ੍ਰਾਈਬ ਕਰ ਲਓ ਚੈਨਲ ਨੂੰ, ਸ਼ੇਅਰ ਕਰ ਦਿਓ ਵੀਡੀਓ ਨੂੰ। Thank you so much for watching my channel Education Hub Ambe Institute Mansa ਤੇ ਪਟਿਆਲਾ। ਹੈਲੋ ਬੱਚੇ, ਮੈਂ ਤੁਹਾਡਾ ਆਪਣਾ doctor Sunil Kumar Garg, Education Hub Ambe Institute Mansa ਤੇ ਪਟਿਆਲਾ। ਬੱਚੇ, ਅੱਜ ਅਸੀਂ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਐਮਸੀਕਿਊ ਕਰਾਂਗੇ। ਇਹ ਐਮਸੀਕਿਊ ਤੁਹਾਨੂੰ ਜੋ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਿਜ਼ ਜਿਹੜੀਆਂ ਆਪਣੇ ਕੋਲ ਅੱਠ ਸੌ ਬਾਈ ਪੋਸਟਾਂ ਆਪਣੇ ਕੋਲ ਡੀ ਐਚ ਐਸ ਵੱਲੋਂ ਆ ਰਹੀਆਂ, ਉਹਨਾਂ ਲਈ ਇੰਪੋਰਟੈਂਟ ਹੋਣ ਵਾਲੇ ਨੇ। ਅੱਠ ਸੌ ਬਾਈ ਪੋਸਟਾਂ ਦੇ ਵਿੱਚੋਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਦੋ ਸੌ ਸੱਤਰ ਪੋਸਟਾਂ M P H W male ਦੀਆਂ ਹੈਗੀਆਂ, ਇੱਕ ਸੌ ਬਾਈ ਪੋਸਟਾਂ M P H W female ਯਾਨੀ ਕਿ ਏ ਐਨ ਐਮ ਦੀਆਂ ਹੈਗੀਆਂ ਅਤੇ ਆਪਣੇ ਕੋਲ ਬਾਕੀ ਤਿੰਨ ਸੌ ਗਿਆਰਾਂ ਪੋਸਟਾਂ ਆਪਣੇ ਕੋਲ ਜੀ ਐਨ ਐਮ ਅਤੇ ਬੀ ਐਸ ਸੀ ਨਰਸਿੰਗ ਦੇ ਲਈ ਸਟਾਫ ਨਰਸ ਦੀਆਂ ਹੈਗੀਆਂ ਅਤੇ ਆਪਣੇ ਕੋਲ ਇੱਕ ਆਪਣੇ ਕੋਲ ਲੈਬੋਰਟਰੀ ਟੈਕਨੀਸ਼ੀਅਨ ਦੀਆਂ ਪੋਸਟਾਂ ਜਿਹੜੀਆਂ ਆ ਰਹੀਆਂ। ਜੋ ਬੱਚਾ ਔਨਲਾਈਨ ਕੋਚਿੰਗ ਲੈਣਾ ਚਾਹੁੰਦਾ ਹੈਗਾ, ਉਹ ਔਨਲਾਈਨ ਕੋਚਿੰਗ ਦੇ ਲਈ ਬੱਚੇ nine nine four six three zero seven nine six eight zero 'ਤੇ ਬੇਟਾ ਸੰਪਰਕ ਕਰ ਸਕਦਾ ਹੈ। ਜੋ ਬੱਚਾ ਬੇਟਾ ਸਾਡੇ ਫ੍ਰੀ WhatsApp group ਦੇ ਨਾਲ ਜੁੜਨਾ ਚਾਹੁੰਦਾ ਹੈਗਾ, ਉਹ ਬੱਚੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਹਾਨੂੰ ਫ੍ਰੀ WhatsApp group ਦਾ ਲਿੰਕ ਮਿਲ ਜਾਏਗਾ, ਤੁਸੀਂ ਉਹਦੇ ਵਿੱਚ ਤੁਸੀਂ ਫ੍ਰੀ WhatsApp group ਦੇ ਵਿੱਚ ਜੁੜ ਸਕਦੇ ਹੋ। ਅਤੇ ਬਾਕੀ ਬੇਟਾ M P H W male, female ਅਤੇ ਜੀ ਐਨ ਐਮ ਦੀ ਕੋਚਿੰਗ ਹੈ ਜਿਹੜੀ ਉਹ ਆਲਰੇਡੀ ਚੱਲ ਰਹੀ ਹੈ। ਹਰ ਰੋਜ਼ ਬੇਟਾ ਕਲਾਸ ਲੱਗ ਰਹੀ ਹੈ ਸ਼ਾਮ ਦੇ ਅੱਠ ਵਜੇ ਤੋਂ ਲੈ ਕੇ ਨੌ ਵਜੇ ਤੱਕ। ਜੋ ਬੱਚੇ ਬੇਟਾ ਕਲਾਸ ਨੂੰ ਜੁਆਇਨ ਕਰਨਾ ਚਾਹੁੰਦੇ ਨੇ, ਉਹ ਇਸ ਨੰਬਰ 'ਤੇ ਸੰਪਰਕ ਕਰ ਸਕਦੇ ਨੇਗੇ। ਕੋਚਿੰਗ ਲੈਣਾ ਚਾਹੁੰਦੇ ਨੇ, ਉਹ ਇਸ ਨੰਬਰ 'ਤੇ ਸੰਪਰਕ ਕਰ ਸਕਦੇ ਨੇ। ਜੋ ਬੱਚੇ ਬੇਟਾ ਨਵੇਂ ਨੇ ਮੇਰੇ ਚੈਨਲ 'ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਬਟਨ ਜ਼ਰੂਰ ਦਬਾ ਲੈਣ ਅਤੇ ਜਿਹੜੀਆਂ ਵੀਡੀਓਜ਼ ਬੇਟਾ ਹਿਡਨ ਹੋਈਆਂ ਹੋਈਆਂ ਹੈਗੀਆਂ, ਉਹਨਾਂ ਵੀਡੀਓਜ਼ ਨੂੰ ਦੇਖਣਾ ਚਾਹੁੰਦੇ ਨੇ ਤਾਂ ਚੈਨਲ ਨੂੰ ਜੁਆਇਨ ਕਰ ਲੈਣ। ਜੁਆਇਨ ਦੀ ਆਪਸ਼ਨ ਚੈਨਲ ਦੇ ਉੱਪਰ ਆ ਰਹੀ ਹੈ, ਜੁਆਇਨ ਕਰ ਸਕਦੇ ਨੇਗੇ। ਬਿਲਕੁਲ ਨਾ ਮਾਤਰ ਫਿਫਟੀ ਨਾਈਨ ਰੁਪੀ ਫੀਸ ਹੈਗੀ, ਜਿਹਦੇ ਵਿੱਚ ਤੁਸੀਂ ਜੁਆਇਨ ਕਰਕੇ ਹਿਡਨ ਜਿਹੜੀਆਂ ਵੀਡੀਓਜ਼ ਹੈ ਉਹਨਾਂ ਨੂੰ ਦੇਖ ਸਕਦੇ ਹੋ। ਇਹ ਫੀਸ YouTube ਦੀ ਹੈਗੀ, ਇਹ ਫੀਸ ਮੇਰੀ ਨਹੀਂ ਹੈ। ਤਾਂ ਆਪਾਂ।